ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਸੀਮਾ ਦੇਵੀ ਹੈ ਜੀ।
ਸੀਮਾ ਦੇਵੀ ਜੀ, ਤੁਹਾਡੀ ਕੀ ਪਰੇਸ਼ਾਨੀ ਸੀ?
ਮੇਰੀ ਜੋੜਾਂ ਦੀ ਪ੍ਰੋਬਲਮ ਸੀ।
ਕਿੰਨੀ ਦੇਰ ਤੋਂ?
7-8 ਸਾਲ ਤੋਂ ਆ ਜੀ।
ਕੀ ਕੀ ਪਰੇਸ਼ਾਨੀ ਸੀ?
ਮੈਨੂੰ ਮੇਰੇ ਹੱਥ ਪੈਰ ਸੁੱਜ ਜਾਂਦੇ ਸੀ, ਜੋੜਾਂ 'ਚ ਦਰਦ ਰਹਿੰਦੀ ਸੀਗੀ, ਕੰਮ ਨਹੀਂ ਕਰ ਸਕਦੀ ਸੀ, ਕੱਪੜੇ ਨਹੀਂ ਧੋ ਸਕਦੀ ਸੀ, ਖਾਣਾ ਨਹੀਂ ਬਣਾ ਸਕਦੀ ਸੀਗੀ ਮੈਂ।
ਕਿ ਕਿੰਨਾ ਕੁ ਟ੍ਰੀਟਮੈਂਟ ਕਰਵਾਇਆ ਬਾਹਰੋਂ?
ਮੈਨੂੰ ਉਹ ਬਾਹਰੋਂ ਬਹੁਤ ਜਗ੍ਹਾ ਗਈ ਹਾਂ, ਬੜੇ ਡਾਕਟਰਾਂ ਨੂੰ ਦਿਖਾਇਆ, ਪਰ ਫਰਕ ਨਹੀਂ ਕਿਤੇ ਵੀ ਪਿਆ ਮੈਨੂੰ।
ਓਕੇ।
ਤੇ ਹੁਣ ਮੈਂ ਤੁਹਾਡੇ ਕੋਲ ਆਈ ਹਾਂ ਤੇ ਫਿਰ ਮੈਨੂੰ 7-8 ਮਹੀਨੇ ਹੋ ਗਏ ਨੇ।
ਤੇ ਸਾਡੇ ਹਸਪੀਟਲ ਦਾ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਹਾਂਜੀ। ਮੈਨੂੰ ਮੈਂ ਗੂਗਲ ਤੇ ਸਰਚ ਮਾਰਿਆ ਸੀ, ਦੇਖਿਆ ਸੀ।
ਗੂਗਲ ਤੋਂ?
ਹਾਂਜੀ।
ਤੇ ਇੱਥੇ ਆ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ? ਕਿੰਨਵੀਂ ਵਾਰੀ ਆਏ ਹੋ ਇੱਥੇ?
ਹੁਣ ਮੈਂ 7-8 ਵਾਰ ਆ ਚੁੱਕੀ ਹਾਂ ਜੀ।
ਸਹੀ ਮਹਿਸੂਸ ਕਰਦੇ ਹੋ?
ਹਾਂਜੀ।
ਹੁਣ ਤੁਸੀਂ ਜਿੱਦਾਂ ਪਹਿਲਾਂ ਕੰਮ ਨਹੀਂ ਸੀ ਕਰ ਪਾਉਂਦੇ, ਹੁਣ ਕਰ ਪਾ ਲੈਂਦੇ ਹੋ ਸਾਰੇ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ ਵੀਡੀਓ ਦੇਖਣ ਵਾਲਿਆਂ ਲਈ?
ਮੈਂ ਸਾਰਿਆਂ ਨੂੰ, ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਕਲੀਨਿਕ ਤੇ ਆਓ ਤੇ ਮੈਨੂੰ ਵੀ ਬਹੁਤ ਫਰਕ ਹੈ, ਮੈਂ ਸਾਰਾ ਕੰਮ ਵੀ ਕਰ ਸਕਦੀ ਹਾਂ ਤੇ ਤੁਸੀਂ ਵੀ ਇੱਥੇ ਜ਼ਰੂਰ ਆਪਣਾ ਟ੍ਰੀਟਮੈਂਟ ਕਰਾਓ। ਤੇ ਮੈਂ ਸ਼ਾਰਦਾ ਦਾ ਬਹੁਤ ਧੰਨਵਾਦ ਕਰਦੀ ਹਾਂ ਮੈਂ।
ਡਾਕਟਰ ਸ਼ਾਰਦਾ ਆਯੁਰਵੈਦਾ ਬਾਰੇ? ਸ਼ੁਕਰੀਆ ਜੀ, ਤੁਹਾਡਾ ਵੀ ਧੰਨਵਾਦ।
ਸ਼ੁਕਰੀਆ ਜੀ, Thank you.
ਤੁਸੀਂ ਪਹਿਲਾਂ ਡਾਕਟਰ ਨੇ ਕੀ ਕਿਹਾ ਸੀ? ਪਹਿਲਾਂ ਡਾਕਟਰ ਨੇ ਆਪਰੇਸ਼ਨ ਦੱਸ ਦਿੱਤਾ ਸੀ ਕਈਆਂ ਨੇ, ਹਨਾ? ਹਾਂ, ਠੀਕ ਹੈ। ਅਸੀਂ ਕੋਈ ਟੀਕਾ ਲਾਇਆ ਨਹੀਂ, ਅਸੀਂ ਆਪਰੇਸ਼ਨ ਕੀਤਾ ਨਹੀਂ, ਆਯੁਰਵੈਦਿਕ ਦਵਾਈ ਨਾਲ ਤੁਸੀਂ ਠੀਕ ਹੋ ਗਏ ਹੋ, ਠੀਕ ਹੋ ਗਏ, ਠੀਕ ਹੈ ਨਾ?
ਹਾਂਜੀ।
ਪਹਿਲੇ ਡਾਕਟਰਾਂ ਨੇ ਕੀ ਕਿਹਾ ਸੀ?
ਪਹਿਲੇ ਡਾਕਟਰ ਨੇ ਆਪਰੇਸ਼ਨ ਦੱਸ ਦਿੱਤਾ ਸੀਗਾ।
ਔਰ ਤੁਸੀਂ ਸਾਡੇ ਕੋਲੇ ਆ ਕੇ ਕੋਈ ਟੀਕਾ ਲਗਵਾਇਆ?
ਨਹੀਂ।
ਕੋਈ ਆਪਰੇਸ਼ਨ ਕਰਵਾਇਆ?
ਨਹੀਂ।
ਆਯੁਰਵੈਦਿਕ ਦਵਾਈ ਨਾਲ ਬਿਲਕੁਲ ਠੀਕ ਹੋ ਗਏ ਹੋ?
ਹਾਂਜੀ।
ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਕਿ ਤੁਸੀਂ ਵੀ ਜ਼ਰੂਰ ਇੱਥੇ ਆਓ, ਇੱਥੋਂ ਟ੍ਰੀਟਮੈਂਟ ਕਰਵਾਓ ਆਪਣਾ। ਤੇ ਜਿੱਦਾਂ ਮੈਨੂੰ ਬਹੁਤ ਫਰਕ ਹੈ, ਮੈਂ ਠੀਕ ਹੈ, ਬਿਲਕੁਲ ਕੰਮ ਕਰ ਸਕਦੀ ਹਾਂ, ਤਾਂ ਤੁਸੀਂ ਵੀ ਜ਼ਰੂਰ ਇੱਥੇ ਆਓ।
ਬਹੁਤ ਬਹੁਤ ਸ਼ੁਕਰੀਆ ਜੀ।
Thank you.